ਬੰਦਾ ਮਰਦਾ ਹੈ, ਇਹ ਜਾਂਦਾ ਕਿੱਥੇ ਆ?
ਅੱਛਾ ਜੀ।
ਇਹ ਉਹਦੇ ਬੋਲ ਸੀਗੇ, ਚਮਕੀਲੇ ਦੇ ਬੋਲ।
ਠੀਕ ਹੈ ਜੀ।
ਤੇ ਉਹਨੇ ਸਾਡਾ ਪ੍ਰੋਗਰਾਮ ਸੀਗਾ ਤੇ ਆਪਣਾ ਬਾਰਡਰ ਤੇ ਸਾਡਾ ਪ੍ਰੋਗਰਾਮ ਸੀ, ਪਾਕਿਸਤਾਨ ਵਾਲੇ ਵੀ ਆਏ ਸੀ ਸੁਣਨ ਵਾਸਤੇ।
ਹੂੰ।
ਉਹਨਾਂ ਨੇ ਨਾ ਇਹ ਬ- ਬੰਦੇ ਨੇ ਨਾ ਹਾਰਨ ਦਾ ਮੂੰਹ ਨਾ ਉੱਧਰ ਗਾਤਾ,
ਮਤਲਬ ਬਾਰਡਰ ਕਣੀ ਕਰਤਾ ਪਾਕਿਸਤਾਨ ਕਣੀ।
ਉਹ ਉੱਧਰ ਗਾਤਾ, ਕਹਿੰਦਾ ਇੱਕ ਮੂੰਹ ਉੱਧਰ ਗਾਤਾ ਯਾਰ।
ਅੱਛਾ, chamkila ਕਹਿੰਦਾ।
ਆ chamkila ਕਹਿੰਦਾ ਉਹਨਾਂ ਨੂੰ ਸੁਣਾਓ।
ਹਾਂਜੀ ਹਾਂ।
ਉਹਨੇ ਐਂ ਕਰਕੇ ਨਾ ਹੱਥ ਮਾਰ ਦਿੱਤਾ ਸਟੇਜ ਦੇ ਉੱਤੇ, ਕਹਿੰਦਾ ਮੈਂ chamkila ਵਾਂ।
ਹੂੰ। ਹੂੰ।
ਪਾਕਿਸਤਾਨ ਦੇ ਵਿੱਚ ਵੀ ਲੋਕ ਚਮਕੀਲੇ ਨੂੰ ਸੁਣਦੇ ਆ।
ਅੱਛਾ, ਮਤਲਬ ਕਿ ਬਾਰਡਰ ਦੇ, ਮਤਲਬ ਕਿ ਤਾਰਾਂ ਦੇ ਨੇੜੇ ਅਖਾੜਾ ਲੱਗਿਆ ਹੋਇਆ ਸੀਗਾ।
ਤਾਂ ਕਰਕੇ ਵੀਹ ਆ ਗਏ, ਪੱਚੀ ਆ ਗਏ, ਤੀਹ ਆ ਗਏ, ਉਹ ਸਾਨੂੰ ਦੇ ਦਿੰਦਾ ਸੀਗਾ।
ਉਹ ਤੁਸੀਂ ਸਾਜੀਆਂ ਨੇ ਆਪਸ 'ਚ ਵਰਤ ਲੈਣੇ, ਜਿਹੜੇ ਵੱਡੇ ਨੋਟ ਹੁੰਦੇ ਸੀ ਉਹ ਚਮਕੀਲੇ।
ਸਾਜੀ ਆਪੇ ਮੈਂ ਵਰਤ ਲੈਣਾ। ਉਹ ਉਹ chamkila ਉਹ ਦੇਖਿਆ ਉਹਨੇ।
ਹਾਂਜੀ, chamkila ਜੀ ਦੀ ਗੱਲ ਕਰਦੇ ਹਾਂ, ਉਹਨਾਂ ਦੇ ਨਾਲ ਦੇ, ਉਹਨਾਂ ਦੇ ਦੌਰ ਦੇ ਸਾਡੇ ਨਾਲ ਉਹਨਾਂ ਦੇ ਸਾਜੀ ਜਨਾਬ ਮੱਖੀ ਜੀ ਸਾਡੇ ਨਾਲ ਮੌਜੂਦ ਨੇ। ਆਪਾਂ ਇਹਨਾਂ ਤੋਂ ਵੀ ਪੁੱਛਦੇ ਹਾਂ ਉਸ ਸਮੇਂ ਦਾ ਜਿਹੜਾ ਅ, ਕਿੱਦਾਂ ਦਾ ਮਾਹੌਲ ਸੀਗਾ ਤੇ ਕਿੱਦਾਂ ਇਹ ਸਾਜ਼ ਵਜਾਉਂਦੇ ਸੀ, ਅਖਾੜੇ ਦਾ ਕੀ ਮਾਹੌਲ ਹੁੰਦਾ ਸੀ ਤੇ ਹੋਰ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ। ਮੱਖੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜੀ ਆਪਣਾ ਪੂਰਾ ਨਾਮ ਦੱਸੋ ਤੇ ਤੁਸੀਂ ਕਦੋਂ ਤੋਂ chamkila ਜੀ ਨਾਲ ਲੱਗੇ, ਸਾਨੂੰ ਉਸ ਮਾਹੌਲ ਬਾਰੇ ਦੱਸੋ ਜੀ।
ਨਾਮ ਮੇਰਾ ਰਕੇਸ਼ ਕੁਮਾਰ, ਮੱਖੀ ਕਹਿੰਦੇ ਆ।
ਰਕੇਸ਼ ਕੁਮਾਰ, ਠੀਕ ਹੈ, ਪਿਆਰ ਨਾਲ ਮੱਖੀ ਕਹਿੰਦੇ ਆ, ਠੀਕ ਹੈ।
ਹਾਂਜੀ, ਮੈਂ ਚਮਕੀਲੇ ਨਾਲ ਕੰਮ ਕੀਤਾ ਜੀ, ਤਿੰਨ ਕੁ ਸਾਲ ਕੰਮ ਕੀਤਾ ਅਮਰ ਸਿੰਘ ਚਮਕੀਲੇ ਨਾਲ ਤੇ ਬੀਬਾ ਅਮਰਜੋਤ ਨਾਲ।
ਹਾਂਜੀ ਹਾਂਜੀ, ਤਿੰਨ ਸਾਲ ਕੰਮ ਕੀਤਾ ਜੀ। ਜੀ।
ਸਵਰਗੀ amar singh chamkila ਤੇ ਬੀਬਾ ਅਮਰਜੋਤ ਦਾ ਤਿੰਨ ਸਾਲ ਕੰਮ ਕੀਤਾ ਇਹਨਾਂ ਨਾਲ।
ਜੀ।
ਇਹ ਬੰਦੇ ਬਹੁਤ ਵਧੀਆ ਸੀਗੇ, ਨਿਸ਼ਾਨ ਬੰਦੇ ਸੀਗੇ।
ਹਾਂਜੀ ਜੀ।
ਜਿੱਥੇ ਜਿੱਥੇ ਪੰਜਾਬੀ ਬੈਠਾ, ਕੈਨੇਡਾ, ਅਮਰੀਕਾ, ਇੰਗਲੈਂਡ, ਜਿਹੜੇ ਉਹਦੇ ਆਸ਼ਕ ਆ ਚਮਕੀਲੇ ਦੇ, ਉਹ ਚਮਕੀਲੇ ਦੇ ਆਸ਼ਕ ਰਹਿੰਦੇ।
ਹਾਂਜੀ ਹਾਂ। ਹਾਂਜੀ ਹਾਂ। ਜੀ।
ਹਾਲੀਵੁੱਡ ਜਿੱਥੇ ਇਹਦਾ ਨਾਮ ਵਿਕਦਾ ਚਮਕੀਲੇ ਦਾ, ਜਿੱਥੇ ਜਿੱਥੇ ਲੋਕ ਬੈਠੇ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਜਿੰਨੇ ਕੁ ਟਰੱਕ ਦੇ ਵਿੱਚ ਉਹਦੀ ਵੀਡੀਓ ਨਹੀਂ ਨਾ ਬਣਦੀ ਤੇ ਚਮਕੀਲੇ ਦਾ ਸਫ਼ਰ ਪੂਰਾ ਨਹੀਂ ਹੁੰਦਾ।
ਹੂੰ। ਹੂੰ। ਹਾਂਜੀ ਹਾਂ।
ਜਿਹੜਾ amar singh chamkila, ਉਹ ਬਹੁਤ ਕੁਝ ਗਾ ਕੇ ਗਿਆ ਦੁਨੀਆ ਦੇ ਵਿੱਚ।
ਜੀ। ਜੀ।
ਬਾਜਾ ਬਾਜਾ ਵਜਾਉਂਦਾ ਸੀਗਾ, ਤੂੰਬੀ ਵਜਾਉਂਦਾ ਸੀਗਾ, ਉਹਨੂੰ ਕਹਿੰਦੇ ਆ ਗਾਇਕ ਆ, ਪਿੰਡਾਂ 'ਚ ਕਹਿੰਦੇ ਆ ਗਵੱਈਆ।
ਹੂੰ। ਹੂੰ। ਜੀ।
ਉਹ ਸੀਗਾ ਗਵੱਈਆ ਕਲਾਕਾਰ।
ਹੂੰ। ਗੋਈਆ ਜੀ।
ਛੰਦਾਈ ਦਾ ਚੇਲਾ ਸੀਗਾ, ਸੁੰਦਰ ਛੰਦਾਈ ਦਾ।
ਜੀ। ਜੀ।
ਕੁਲਦੀਪ ਪਾਰਸ ਤੇ amar singh chamkila ਇਹ ਦੋਵੇਂ ਨਾ ਗੁਰ ਭਾਈ ਹੋਏ ਆ।
ਠੀਕ ਹੈ ਜੀ।
ਥੋੜ੍ਹਾ ਜਿਹਾ ਉੱਚੀ ਬੋਲੋ ਜੀ।
ਪਹਿਲਾ ਰਿਕਾਰਡ ਆਇਆ ਸੀਗਾ, ਪਹਿਲਾ ਰਿਕਾਰਡ ਆਇਆ ਸੀਗਾ, ਈ ਪੀ ਐਲ ਰਿਕਾਰਡ ਆਇਆ ਸੀਗਾ, ਬਾਪੂ ਸਾਡਾ ਗੁੰਮ ਹੋ ਗਿਆ।
ਅੱਛਾ ਜੀ।
ਹਾਂਜੀ, ਤੇ ਤੇਰੀ ਮਾਂ ਦੀ ਤਲਾਸ਼ੀ ਲੈਣੀ ਹੈ,
ਤੇਰੀ ਮਾਂ ਦੀ ਤਲਾਸ਼ੀ ਲੈਣੀ।
ਜੀ ਜੀ ਜੀ।
ਜੀਜਾ ਲੱਕ ਮੇਲਾ।
ਹੂੰ।
ਉਹ ਤੋਂ ਗੀਤ ਆਏ ਆ, ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਨਾਮ ਜਪ ਲੈ ਔਖੇ ਵੇਲੇ ਕੰਮ ਆਊਗਾ।
ਤੇਰਾ ਨਨਕਾਣਾ। ਜੀ। ਹੂੰ।
ਇਹ ਬਾਅਦ 'ਚ ਉਹਦੇ ਗੀਤ ਆਏ, ਪਹਿਲਾਂ ਐਲ ਪੀ ਐਲ ਰਿਕਾਰਡ ਆਇਆ।
ਜੀ। ਪਹਿਲਾਂ ਐਡਮਿਟ ਕਰਾਇਆ, ਠੀਕ ਹੈ ਜੀ।
ਚਮਕੀਲੇ ਵਰਗਾ ਨਾ ਕੋਈ ਕਲਾਕਾਰ ਪੈਦਾ ਹੋਣਾ ਨਾ ਹੀ ਹੋਊਗਾ।
ਜੀ। ਜੀ।
ਸਮਾਧ ਆ ਨਾ, ਇੱਥੇ ਕਿੰਨੇ ਕਿੰਨੇ ਲੋਕ ਇੱਥੇ ਆਉਂਦੇ ਆ, ਪਿੰਡਾਂ ਚੋਂ ਆਉਂਦੇ ਆ, ਕਿਤੋਂ ਕਿਤੋਂ ਆਉਂਦੇ ਆ ਮੱਥਾ ਟੇਕਣ ਵਾਸਤੇ।
ਹੂੰ। ਹੂੰ। ਹੂੰ।
ਇਹ ਪਤਾ ਨਹੀਂ ਕੀ ਕਰਕੇ ਗਿਆ ਦੁਨੀਆ ਚੋਂ, ਸਾਨੂੰ ਨਹੀਂ ਪਤਾ।
ਹਾਂਜੀ। ਜੀ।
ਅਸੀਂ ਇਹਦੇ ਨਾਲ ਕੰਮ ਕਰਦੇ ਸੀਗੇ।
ਹੂੰ।
ਆਪ ਕਹਿੰਦਾ ਹੁੰਦਾ ਸੀਗਾ ਸਾਨੂੰ ਕਹਿ ਕੇ, ਕਹਿੰਦਾ ਜੋ ਬੰਦਾ ਮਰਦਾ ਇਹ ਜਾਂਦਾ ਕਿੱਥੇ ਆ?
ਅੱਛਾ ਜੀ।
ਇਹ ਉਹਦੇ ਬੋਲ ਸੀਗੇ, ਚਮਕੀਲੇ ਦੇ ਬੋਲ।
ਠੀਕ ਹੈ ਜੀ।
ਤੇ ਉਹਨੇ ਲਿਖਿਆ ਸੀਗਾ, ਪਾਣੀ ਦਾ ਬੁਲਬੁਲਿਆ ਕੀ ਮੁਰਾਦਾਂ ਤੇਰੀਆਂ।
ਕੀ ਮੁਰਾਦਾਂ।
ਇਹ ਸਾਡੇ ਸਾਹਮਣੇ ਗੀਤ ਦੀ ਤਰਜ਼ ਬਣੀ ਆ ਦਫ਼ਤਰ 'ਚ ਬਹਿ ਕੇ।
ਅੱਛਾ ਜੀ। ਠੀਕ ਹੈ।
ਨਾ ਇਹ ਸਾਰੇ ਜਿੰਨੇ ਵੀ ਜੇ ਐਲ ਪੀ ਐਲ ਕੋਲ ਆਏ ਆ, ਇਹ ਸਾਡੇ ਸਾਹਮਣੇ ਬਣੇ ਆ।
ਹੂੰ। ਅੱਛਾ ਜੀ।
ਸਾਡੇ ਨਾਲ ਤਾਂ ਬਹੁਤ ਪਿਆਰ ਕਰਦਾ ਸੀਗਾ।
ਜੀ।
ਸਾਢੇ ਚਾਰ ਸੌ ਦੇ ਵਿੱਚ ਅਸੀਂ ਭੂਤਰ ਜਾਂਦੇ ਸੀਗੇ,
ਅੱਛਾ ਜੀ।
ਵਿੱਚ ਸਾਜੀ ਪਾ ਕੇ, ਵਿੱਚ ਸਾਰਿਆਂ ਖਰਚਾ ਪਾ ਕੇ, ਤੇਲ ਦਾ ਖਰਚਾ ਪਾ ਕੇ ਅਸੀਂ ਬਠਿੰਡੇ ਸਾਢੇ ਚਾਰ ਸੌ ਹੀ ਪਹੁੰਚ ਜਾਂਦੇ ਸੀਗੇ।
ਹੂੰ ਹੂੰ। ਅੱਛਾ ਜੀ।
ਬਈ ਮਤਲਬ ਜਿਵੇਂ ਅਠਾਰਾਂ ਸੌ ਤੋਂ ਜਾਂ ਉਹਨੇ ਰੱਖਿਆ ਪੇਮੈਂਟ ਅਠਾਰਾਂ ਸੌ, ਸਤਾਰਾਂ ਸੌ, ਪੰਦਰਾਂ ਸੌ ਰੁਪਈਆ, ਉਹ ਜ਼ਿਆਦਾ ਨਾ ਪੈਸੇ ਮੰਗਦਾ ਹੀ ਨਹੀਂ ਹੁੰਦਾ ਸੀਗਾ।
ਅੱਛਾ ਜੀ।
ਉਹ ਕਹਿੰਦਾ ਉਨੇ ਹੀ ਚਾਹੀਦੇ ਜਿਹਨਾਂ ਨਾਲ ਕੰਮ ਕਰਕੇ ਆਵਾਂ।
ਹੂੰ।
ਉਹ ਕੱਢ ਨੈਟ, ਉਹਦੀ ਨੈਟ ਕੱਢ ਕੇ ਦੇਖ ਲਓ, chamkila ਹੀ chamkila.
ਜੀ।
ਉਹ ਪਤਾ ਨਹੀਂ ਕੀ ਕਰਕੇ ਗਿਆ ਦੁਨੀਆ ਦੇ ਵਿੱਚ, ਸਾਨੂੰ ਨਹੀਂ ਪਤਾ ਕੀ ਕਰ ਗਿਆ, ਬਹੁਤ ਕੁਝ ਕਰ ਗਿਆ।
ਹੂੰ। ਜੀ।
ਬਈ ਮੈਂ ਤਾਂ ਕਹਿੰਦਾ ਵੀ ਇਹਦਾ ਨਾਂ ਹੀ ਰਹੂਗਾ, ਇਹਦਾ ਨਾਂ ਮਿਟੂਗਾ ਨਹੀਂ ਗਾ।
ਜੀ। ਅਮਰ ਸਿੰਘ ਅਮਰ ਹੀ ਹੋ ਗਿਆ।
Amar singh chamkila ਅਤੇ ਬੀਬਾ amarjot, ਇਹ ਅਮਰ ਹੀ ਰਹਿਣਗੇ।
ਹੂੰ ਹੂੰ।
ਨਾਮ ਸੀਗਾ ਧਨੀ ਨਾਮ।
ਧਨੀ ਰਾਮ।
ਹਾਂਜੀ, ਅਤੇ ਦੁੱਗਰੀ ਦਾ ਜੰਮਪਲ ਆ, ਹੈਂ, ਆਪ ਲਿਖਦਾ ਸੀਗਾ, ਆਪ ਗਾਉਂਦਾ ਸੀਗਾ, ਸਭ ਕੁਝ ਆਪ।
ਜੀ। ਹੂੰ।
ਲੋਕੀ ਕਹਿੰਦੇ ਆ ਵੀ chamkila ਆਹ ਕਰਦਾ, ਆਹ ਕਰਦਾ, ਕੱਖ ਵੀ ਨਹੀਂ ਕਰਦਾ ਸੀਗਾ chamkila. ਉਹ ਆਪਣੇ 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 ਖਿਆਲ ਨਾਲ ਲੱਗਾ ਰਹਿੰਦਾ ਸੀ, ਵਾਜੇ ਲੱਗਾ ਰਹਿੰਦਾ ਸੀਗਾ। ਉਹਨੂੰ ਵੀ ਲੋੜ ਕਈ ਗੱਲ ਕਰਨ ਵਾਸਤੇ।
ਹੂੰ।
ਹੈਂ, ਮੈਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਝੂਠ ਨਾ ਬੋਲੋ, ਵੀ ਸੱਚ ਬੋਲੋ, ਵੀ chamkila ਕੀ ਚੀਜ਼ ਸੀਗਾ?
ਠੀਕ ਹੈ ਜੀ। ਹੂੰ। ਜੀ। ਜੀ।
chamkila ਇਹ ਚੀਜ਼ ਸੀਗਾ, ਰੱਬ ਤੇਰਾ ਭਲਾ ਕਰੇ, ਉਹ ਉੱਥੇ ਚਾਦਾ ਕੁੱਤਾ ਲਾਉਂਦਾ ਸੀ ਨਾ, ਉਹ ਘਰੇ ਆ ਕੇ ਲਾਉਂਦਾ ਸੀਗਾ।
ਅੱਛਾ ਜੀ।
ਉਹ ਕਿਉਂ ਲਾਉਂਦਾ ਸੀਗਾ? ਵੀ ਵਕਤ ਇੱਥੇ ਹੀ ਆਵੇ, ਘਰ ਦੇ ਵਿੱਚ ਹੀ ਆਵੇ। ਜੇ ਉੱਥੇ ਚਾਦਾ ਕੁੱਤਾ ਲਾਹ ਤਾ ਤੇ ਵਕਤ ਉੱਥੇ ਗਈ।
ਜੀ।
ਹੈਂ, ਅਸੀਂ ਤਾਂ ਉਹ ਮਾਹੌਲ ਦੇਖਿਆ ਵੀ ਚਮਕੀਲੇ ਵਰਗਾ ਕੋਈ ਆ ਕੋਈ ਹੋਣਾ ਹੀ ਨੀਗਾ।
ਹੂੰ।
ਹੈਂ, ਬਈ ਵੱਡੇ ਵੱਡੇ ਕਲਾਕਾਰ ਹੋਏ, ਕੁਲਦੀਪ ਮਾਣਕ ਹੋਇਆ, ਸਦੀਕ ਹੋਇਆ, ਹਾਂਜੀ, ਆਪਣਾ ਛਿੰਦਾ ਜੀ ਹੋਏ ਆ।
ਵਿੱਚ ਨਾ ਬੋਲਣ, ਆਵਾਜ਼ ਆ ਜੂ।
ਹੂੰ।
ਹਾਂਜੀ, ਇਹ ਮਤਲਬ ਇਹਨਾਂ ਨੇ ਮਾਂ ਬੋਲੀ ਸੇਵਾ ਕੀਤੀ ਹੈ, ਸੱਭਿਆਚਾਰ ਦੀ ਸੇਵਾ ਕੀਤੀ ਹੈ chamkila ਜੀ ਆ। ਹੈਂ, chamkila ਜੀ ਨੇ ਬਹੁਤ ਵਧੀਆ ਗਾਇਆ। ਹਾਂਜੀ, ਮਤਲਬ ਇੱਕ ਵਾਰ ਸਾਡਾ ਤੇ ਪ੍ਰੋਗਰਾਮ ਸੀਗਾ ਅਤੇ ਆਪਣਾ ਮੋਹਨ ਸਿੰਘ ਮੇਲੇ 'ਤੇ ਗਾਇਆ ਨੇ।
ਹੂੰ।
ਹੈਂ, ਸਦੀਕ ਸਾਹਿਬ ਨੇ ਆਪ ਕਿਹਾ ਵਾ ਬਈ Amar singh chamkila ਜੀ ਗੀਤ ਗਾਉਣਗੇ।
ਅੱਛਾ ਜੀ। ਹਾਂਜੀ ਹਾਂ, ਉਹ ਵੀਡੀਓ ਵੀ YouTube 'ਤੇ ਹੁਣ ਆ ਰਹੀ ਹੈਗੀ।
ਵੀਡੀਓ ਬਣਾਈ ਆ ਬਈ, ਕਾਰਨ ਇਹ ਕਿਹਾ ਵੀ ਉਹਨੇ ਵਧੀਆ ਗੱਲ ਕਹੀ ਆ ਵੀ ਉਹਨੇ ਗੀਤ ਗਾਇਆ।
ਹਾਂ। ਹੂੰ। ਜੀ।
ਹੈਂ, ਕਲਾਕਾਰ ਉੱਥੇ ਹੋਰ ਵੀ ਸੀਗੇ।
ਜੀ।
ਸਰਦੂਲ ਭਾਜੀ ਉਹਨਾਂ ਬਹੁਤ ਪਿਆਰ ਕਰਦਾ ਸੀਗਾ।
ਅੱਛਾ ਜੀ।
ਸਰਦੂਲ ਉਹਨੂੰ ਚਾਚਾ ਕਹਿੰਦਾ ਸੀਗਾ chamkila ਜੀ ਨੂੰ।
chamkila ਜੀ ਨੂੰ ਸਰਦੂਲ ਜੀ ਚਾਚਾ ਕਹਿੰਦੇ।
ਆ ਚਾਚਾ ਹੀ ਕਹਿੰਦਾ, ਚਮ- ਉਹ ਉਹ ਬਹੁਤ ਪਿਆਰ ਕਰਦਾ ਸੀਗਾ। ਆਹ ਥੋੜ੍ਹੇ ਦਿਨ ਦੀ ਗੱਲ ਆ, ਤੇ ਨਿਮਰ ਸਿੱਧੂ ਗਾ ਕੇ ਗਿਆ।
ਠੀਕ ਹੈ। ਇਹ ਅਮਰ ਨੂਰੀ ਨਾਲ ਵੀ ਕੋਈ ਚਮਕੀਲੇ ਨੇ ਅਖਾੜੇ ਲਗਾਏ ਨੇ ਅਮਰ ਨੂਰੀ ਨੇ?
ਮੈਂ ਹਾਂਜੀ ਗਾਏ ਆ, ਅ- ਅਮਨ ਨੂਰੀ ਨਾਲ ਵੀ ਗਾਇਆ ਉਹਨੇ ਅਤੇ ਆਪਣਾ ਪਰਮਿੰਦਰ ਸੰਧੂ ਦਾ ਵੀ ਗਾਇਆ ਅਤੇ ਆਪਣਾ ਕਈਆਂ ਕੁੜੀਆਂ ਨਾਲ ਉਹਨੇ ਗਾਇਆ।
ਹੂੰ। ਜੀ। ਪਰਮਿੰਦਰ ਸੰਧੂ ਨਾਲ। ਆ ਜਦੋਂ ਮਤਲਬ ਕਿ ਉਹਨਾਂ ਦੀ ਜੋੜੀ ਨਹੀਂ ਬਣੀ ਸੀ ਉਦੋਂ।
ਹਾਂ, ਉਹ ਇਹ ਇੱਕ ਨਾ ਇਹ ਨਾ ਅਲਕੋਟ ਆਇਆ ਸੀਗਾ ਨੂਰੀ ਨਾਲ।
ਨੂਰੀ ਨਾਲ।
ਆਹੋ, ਉਹ ਸੀਗਾ ਆਪਣਾ ਚੜ੍ਹ ਕੇ ਵਾਲ ਸੁਕਾਉਂਦੀ ਆ ਰੰਨ ਕੋਠੇ ਉੱਤੇ।
ਅੱਛਾ ਜੀ।
ਅਲੀ ਅਲਕੋਟ ਹੋਇਆ ਨੀਗਾ।
ਰਿਕਾਰਡ ਨਹੀਂ ਹੋਇਆ, ਉਹ ਅਖਾੜਿਆਂ 'ਚ ਗਾਇਆ ਗਿਆ।
ਉਹ ਖਾੜਿਆਂ 'ਚ ਉਹਨੇ ਚ- ਚਮਕੀਲੇ ਨੇ ਗਾਇਆ।
ਅੱਛਾ ਜੀ।
ਚਮਕੀਲੇ ਨੇ ਭਗਤ ਸਿੰਘ ਵੀ ਗਾਇਆ, ਹੈਂ, ਬਾਬੇ ਫਰੀਦ ਦਾ ਵੀ ਗਾਇਆ ਉਹਨੇ, ਹੈਂ ਜੀ।
ਹਾਂਜੀ। ਹੂੰ। ਠੀਕ ਹੈ ਜੀ। ਹੂੰ।
ਉਹਨੇ ਮਤਲਬ ਗੁਰੂ ਗੋਬਿੰਦ ਸਿੰਘ ਦਾ ਵੀ ਗਾਇਆ ਗੀਤ ਉਹਨੇ, ਇਕੱਲੇ ਇਕੱਲੇ ਉਹਨੇ ਗੀਤ ਗਾਏ ਆ, ਇਹ ਇਤਿਹਾਸ ਉਹਨੇ ਗਾਇਆ ਵੀ ਆ।
ਜੀ। ਗੀਤ ਗਾਏ। ਜੀ।
ਹੈਂ, ਲੋਕੀ ਇਹ ਗੱਲ ਕਹਿੰਦੇ ਆ ਵੀ chamkila ਆਹ ਸੀਗਾ, ਆਹ ਸੀਗਾ, ਕੱਖ ਨਹੀਂ ਸੀਗਾ। chamkila ਵਧੀਆ ਗਾਉਂਦਾ ਸੀਗਾ, ਹੈਂ, ਇੱਕ ਤੂੰਬੀ ਨਾਲ ਗਾਉਂਦਾ ਸੀਗਾ, ਹੈਂ, ਉਹ ਖੋਰੂ ਖੋਰੂ ਪਾਉਂਦਾ ਸੀਗਾ।
ਹੂੰ। ਜੀ। ਹੂੰ।
ਹੈਂ, ਉਹ ਕਹਿੰਦਾ ਪਿਆ ਸੀਗਾ, ਕਹਿੰਦਾ ਸੀਗਾ ਵੀ ਸਾਨੂੰ ਬਹਿ ਕੇ ਸੁਣੋ ਤਾਂ ਸਹੀ।
ਹੂੰ। ਮਤਲਬ ਜਦੋਂ ਤੁਸੀਂ ਉੱਥੇ ਸਟੇਜ 'ਤੇ ਹੁੰਦੇ ਸੀਗੇ, ਤੁਸੀਂ ਘੜਾ ਵਜਾਉਂਦੇ ਹੁੰਦੇ ਸੀਗੇ, ਹੋਰ ਸਾਰੇ ਹੁੰਦੇ ਸੀਗੇ ਨਾਲ, ਹੈ ਨਾ, ਉਦੋਂ ਦਾ ਕੀ ਮਾਹੌਲ ਹੁੰਦਾ ਸੀ?
ਹਾਂਜੀ ਹਾਂਜੀ
ਮਤਲਬ ਕਿ ਕਿਉਂਕਿ chamkila ਇੰਨਾ ਉੱਚਾ ਗਾਉਂਦਾ ਸੀਗਾ, ਇੰਨਾ ਅਸੀਂ ਹੁਣ ਵੀ ਜਦੋਂ YouTube 'ਤੇ ਉਹਨਾਂ ਦੇ ਅਖਾੜੇ ਸੁਣਦੇ ਹਾਂ, ਪੁਰਾਣੇ ਅਖਾੜੇ ਪਾਏ ਹੋਏ ਨੇ, ਮਤਲਬ ਇੰਨਾ ਤੇ ਤੇਜ਼ ਉੱਚੇ ਸੁਰ 'ਚ ਗਾਉਣਾ, ਉਸ ਟਾਈਮ ਦਾ ਅਖਾੜੇ ਦਾ ਮਾਹੌਲ ਕੀ ਹੁੰਦਾ ਸੀ, ਕਿਵੇਂ ਲੋਕਾਂ ਦਾ ਸਰੂਰ ਕਿਵੇਂ ਦਾ ਹੁੰਦਾ ਸੀਗਾ?
ਹਾਂਜੀ। ਉਹ ਐਂ ਸੀਗਾ ਵੀ ਜੋ chamkila ਸੁੱਚੇ ਦੀ ਕਲੀ ਗਾਉਂਦਾ ਸੀ ਨਾ, ਜਿਹੜੇ ਜੱਟ ਲੋਕ ਹੁੰਦੇ ਆ ਨਾ, ਸਿੱਧੇ ਜੱਟ ਦੇ ਜੱਟ ਲੋਕ ਹੁੰਦੇ ਆ, ਜਿਵੇਂ ਮਤਲਬ ਪਿੰਡਾਂ ਦੇ ਵਿੱਚ ਨਾ ਟਰਾਲੀਆਂ 'ਤੇ ਆਉਣਾ, ਸਾਈਕਲਾਂ 'ਤੇ ਆਉਣਾ, ਸਾਈਕਲਾਂ 'ਤੇ ਤਿੰਨ ਤਿੰਨ ਬੰਦਿਆਂ ਨੇ ਬਹਿ ਜਾਣਾ, ਜਿੱਧਰ ਜਿੱਧਰ ਕਲੀ ਪਾਈ ਆ ਉੱਧਰ ਉੱਧਰ ਚਮਕੀਲੇ ਦਾ ਅਖਾੜਾ।
ਹਾਂਜੀ। ਹੂੰ ਹੂੰ ਹੂੰ। ਹਾਂਜੀ। ਜੀ। ਅੱਛਾ ਜੀ। ਅੱਛਾ ਜੀ।
ਰਸਤਾ ਨਹੀਂ ਪੁੱਛਣੇ ਪੈਂਦਾ ਸੀਗਾ, ਕਿਉਂ ਦਸ ਦਸ ਹਜ਼ਾਰ ਰੁਪਈਆ ਬੰਦਾ ਇਕੱਠਾ ਹੋ ਜਾਂਦਾ ਸੀਗਾ।
ਹੂੰ। ਅੱਛਾ ਜੀ।
ਪਿੰਡਾਂ ਅਸੀਂ ਬਾਈ ਦੇਖਿਆ ਕੋਠੇ ਡਿੱਗਦੇ ਦੇਖੇ ਆ, ਜੇ ਕੱਚੇ ਮਕਾਨ ਜਿਹਦੇ ਹੁੰਦੇ ਸੀ ਨਾ, ਉਹ ਲੋਕੀ ਨੂੰ ਵਜਨ ਪਾਉਂਦੇ ਸੀ, ਡਿੱਗ ਪੈਂਦੇ ਸੀਗੇ।
ਕੋਠੇ ਡਿੱਗ। ਹਾਂਜੀ ਹਾਂ। ਹੂੰ।
ਕਹਿੰਦਾ ਚਮਕੀਲੇ ਨੂੰ ਦੇਖਣ ਵਾਸਤੇ ਜੋ ਦੇਖਿਆ ਸੱਤ ਸੌ ਛਿਆਸੀ ਨੰਬਰ ਗੱਡੀ ਆ ਗਈ ਆ, ਬਈ ਸਮਝੋ chamkila ਆ ਗਿਆ।
ਠੀਕ ਹੈ ਜੀ। ਅੱਛਾ ਜੀ।
chamkila ਪਤਾ ਨਹੀਂ ਕੀ ਕਰਕੇ ਗਿਆ ਦੁਨੀਆ ਦੇ ਵਿੱਚ। ਜਿਹੜਾ ਬੰਦਾ ਇੰਨਾ ਕੁ ਸੰਗੀਤ ਦਾ ਧਨੀ ਸੀ ਨਾ, ਬਹੁਤ ਜ਼ਿਆਦਾ, ਹਰ ਸੁੱਚੇ ਦੀ ਕਲੀ ਗਾ ਲਓ, ਹੈਂ, ਧਾਰਮਿਕ ਗਾ ਲਓ, ਜਿਹੜਾ ਮਰ- ਜਿੱਦਾਂ ਮਰਜ਼ੀ ਲਾਈਨ 'ਚ ਲਾ ਲਓ ਤੁਸੀਂ, ਹੈਂ।
ਮਿਰਜ਼ਾ। ਹੂੰ।
ਕੱਲ੍ਹ ਉਹਨਾਂ ਦੇ ਪਾਕਿਸਤਾਨ ਵਾਲੇ ਵੀ ਉਹਨੂੰ ਸੁਣਦੇ ਆ।
ਸੁਣਦੇ ਆ ਜੀ, ਹਾਂ।
ਹੈਂ, ਇੱਕ ਵਾਰੀ ਸਾਡੇ ਸਾਡਾ ਪ੍ਰੋਗਰਾਮ ਸੀਗਾ ਇੱਧਰ ਆਪਣਾ ਬਾਰਡਰ 'ਤੇ ਸਾਡਾ ਪ੍ਰੋਗਰਾਮ ਸੀਗਾ ਚਮਕੀਲੇ ਦਾ, ਉਹਨਾਂ ਪਾਕਿਸਤਾਨ ਵਾਲੇ ਵੀ ਆਏ ਸੀ ਸੁਣਨ ਵਾਸਤੇ।
ਠੀਕ ਹੈ ਜੀ। ਹੂੰ।
ਉਹਨਾਂ ਨੇ ਨਾ ਇਹ ਬ- ਬੰਦੇ ਦੇ ਨਾ ਹਾਰਨ ਦਾ ਮੂੰਹ ਨਾ ਉੱਧਰ ਗਾਤਾ,
ਮਤਲਬ ਬਾਰਡਰ ਕਣੀ ਕਰਤਾ ਪਾਕਿਸਤਾਨ ਕਣੀ।
ਉੱਚਾ ਉੱਧਰ ਗਾਤਾ, ਕਹਿੰਦਾ ਇੱਕ ਮੂੰਹ ਉੱਧਰ ਕਰਤਾ ਯਾਰ।
ਅੱਛਾ, chamkila ਕਹਿੰਦਾ।
ਆ chamkila ਕਹਿੰਦਾ ਉਹਨਾਂ ਨੂੰ ਸੁਣਾਓ।
ਹਾਂਜੀ ਹਾਂ।
ਉਹਨੇ ਐਂ ਕਰਕੇ ਨਾ ਹੱਥ ਮਾਰ ਦਿੱਤਾ ਸਟੇਜ ਦੇ ਉੱਤੇ, ਕਹਿੰਦਾ ਮੈਂ chamkila ਵਾਂ।
ਹੂੰ। ਹੂੰ।
ਪਾਕਿਸਤਾਨ ਦੇ ਵਿੱਚ ਵੀ ਲੋਕ ਚਮਕੀਲੇ ਨੂੰ ਸੁਣਦੇ ਆ।
ਅੱਛਾ, ਮਤਲਬ ਕਿ ਬਾਰਡਰ ਦੇ, ਮਤਲਬ ਕਿ ਤਾਰਾਂ ਦੇ ਨੇੜੇ ਅਖਾੜਾ ਲੱਗਿਆ ਹੋਇਆ ਸੀਗਾ।
ਤਾਂ ਕਰਕੇ ਚਮਕੀ ਉਹ ਹੱਥ ਮਾਰ ਦਿੱਤਾ ਵੀ ਮੈਂ chamkila ਵਾਂ।
ਹੂੰ। ਹੂੰ।
ਉਹਨੂੰ ਉਹਨਾਂ ਨੂੰ ਕੀ ਪਤਾ ਵੀ ਤੁੰਡੇ ਵਾਲਾ ਬੰਦਾ ਕੌਣ ਕੌਣ ਗਾ ਗਿਆ ਵਾ।
ਹਾਂਜੀ ਹਾਂ।
ਫਿਰ ਉਹਨੇ ਕਲੀ ਗਾਈ, ਸੁੱਚੇ ਦੀ ਕਲੀ ਗਾਈ। ਹਾਂ, ਲੋਕਾਂ ਨੇ ਕਹੇ ਕਿਆ ਬਾਤ ਆ, ਪਾਕਿਸਤਾਨੀ ਲੋਕ ਸੁਣਦੇ ਆ।
ਠੀਕ ਹੈ ਜੀ। ਸੁਣ
chamkila ਪਾਕਿਸਤਾਨ ਸੁਣਦਾ ਵੀ ਸੀਗਾ, ਨੁਸਰਤ ਨੂੰ ਸੁਣਦਾ ਸੀਗਾ, ਗੁਲਾਮ ਅਲੀ ਨੂੰ ਸੁਣਦਾ ਸੀਗਾ, ਅਫਸਰਾਂ ਨੂੰ ਸੁਣਦਾ ਸੀਗਾ ਅਤੇ ਦਰਬਾਰ ਸਾਹਿਬ ਨੂੰ ਸੁਣਦਾ ਸੀਗਾ।
ਅੱਛਾ। ਠੀਕ ਹੈ ਜੀ। ਹੂੰ।
ਉਹ ਕਲਾਕਾਰ ਨੂੰ ਸੁਣਦਾ ਸੀਗਾ।
ਅੱਛਾ।
ਚਾਰ ਕੈਸਟਾਂ ਉਹਦੀਆਂ ਆਉਂਦੀਆਂ ਸੀਗੀਆਂ, ਇੱਕ ਰਾਮ ਦੀ ਗੰਗਾ, ਬਸ ਪੰਜ ਕੈਸਟਾਂ ਸੁਣਦਾ ਸੀਗਾ।
ਹੂੰ।
ਉਹ ਜਦੋਂ ਗੱਲਬਾਤ ਕੋਈ ਲੱਭਦਾ ਸੀਗਾ ਵਿੱਚੋਂ। ਹੈਂ, ਲੋਕੀ ਕਹਿੰਦੇ ਵੀ chamkila ਨੂੰ ਚਮਕੀਲੇ ਦੀਆਂ ਲੋਕ ਤਰਜ਼ਾਂ ਤੋੜੀ ਜਾਂਦੇ ਪਏ ਆ।
ਹਾਂ, ਠੀਕ ਹੈ ਜੀ। ਹਾਂ, ਹੁਣ ਬਣਦੀਆਂ ਨੇ ਹੁਣ।
ਹੁਣ ਇਹਨੇ ਕਹਿ ਕੇ ਹਟਿਆ ਮੁੰਡਾ ਬਈ ਅਰਸ਼ੀ ਆ,
ਹੂੰ।
ਭਾਈ ਮੈਂ ਬਹੁਤ।
ਹੂੰ।
ਉਹ ਸਾਨੂੰ ਉਹਦੇ ਚਾਹ ਪਾਣੀ ਪੂਣੀ ਪਿਲਾਉਂਦਾ ਸੀਗਾ। ਰੱਬ ਤੇਰਾ ਭਲਾ ਕਰੇ, ਜਿਹੜਾ ਕੀ ਬੱਬੂ ਆ ਚਮ chamkila, ਉਹਦਾ ਚੇਲਾ ਇੱਕ ਉਹ ਵੀ ਉਹਦਾ ਚੇਲਾ।
ਬਹੁਤ ਸੋਹਣਾ। ਹੂੰ
ਚਮਕੀਲੇ ਦਾ ਚੇਲੇ ਹੋਏ ਆ, ਹੈਂ, ਸਾਡੇ ਸਾਹਮਣੇ ਵੀ ਹੋਏ ਆ।
ਹੂੰ। ਇੱਕ ਇੱਕ ਜਦੋਂ ਤੁਸੀਂ ਮਤਲਬ ਕਿ ਇਕੱਠੇ ਸਾਰੇ ਜਣੇ ਬੈਠ ਕੇ ਗੱਡੀ ਦੇ ਵਿੱਚ ਜਾਂਦੇ ਹੁੰਦੇ ਸੀਗੇ, ਉਦੋਂ ਕੀ ਮਾਹੌਲ ਹੁੰਦਾ ਸੀ ਗੱਡੀ 'ਚ, ਕਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਸੀਗੇ?
ਹਾਂਜੀ, ਉਹ ਗੱਲਾਂ ਐ ਐਂ ਸੀ ਨਾ, ਹਾਸੇ ਉਹਨੇ ਗੱਲਾਂ ਕਰਦੇ ਸੀਗੇ।
ਤੇ chamkila ਜੀ ਕੀ ਕਹਿੰਦੇ ਹੁੰਦੇ ਸੀ ਸਾਰਿਆਂ ਨੂੰ, ਵੀ ਹਾਸਾ ਮਖੌਲ ਕਰਦੇ ਹੁੰਦੇ ਸੀਗੇ?
ਉਹ ਐਂ ਸੀ ਨਾ ਵੀ ਮਤਲਬ ਮਤਲਬ ਜਿਹੜੀ ਆ ਨਾ ਸਾਡੀ ਮੈਡਮ ਆ amarjot ਆ, ਉਹ ਨਾ ਖਿੱਚੇ ਪੜ੍ਹਦੀ ਹੁੰਦੀ ਸੀ ਕਹਾਣੀਆਂ।
ਹੂੰ। amarjot ਜੀ। ਅੱਛਾ, ਕਿੱਸੇ ਕਹਾਣੀਆਂ, ਠੀਕ ਹੈ ਜੀ।
ਉਹ ਗਲੀ 'ਚ ਬਹਿ ਕੇ ਬਣਾ ਉਹ ਸੇ ਤੇ ਹਾਂ, ਉਹ ਉਹ ਪੜ੍ਹਦੇ ਹੁੰਦੇ ਸੀਗੇ।
ਉਹ ਜਿਵੇਂ ਫਿਲਮ 'ਚ ਦਿਖਾਇਆ ਗਿਆ ਹੁਣ। ਹੂੰ।
ਅਤੇ ਮੈਂ ਕਿਹਾ ਯਾਰ, ਮੈਂ ਭਾਜੀ ਨੂੰ ਕਹਿੰਦਾ, ਭਾਜੀ ਕਹਿੰਦਾ ਸੀਗਾ ਕਿ ਭਾਜੀ ਇਹ ਕੀ ਪੜ੍ਹਦੀ ਆ?
ਅੱਛਾ।
ਕਹਿੰਦਾ ਕਿੱਸੇ ਪੜ੍ਹਦੀ ਆ, ਕਹਾਣੀਆਂ ਪੜ੍ਹਦੀ ਆ।
ਹੂੰ।
ਮੈਂ ਕਿਹਾ ਵਧੀਆ ਗੱਲ ਆ, ਪੜ੍ਹਨਾ ਚਾਹੀਦਾ, ਵਿੱਚੋਂ ਗੱਲਬਾਤ ਲੱਭਦੀ ਆ ਵਿੱਚੋਂ।
ਹੂੰ।
ਉਹਨੂੰ ਆਸਤੇ ਆਸਤੇ ਨਾ ਸਟੇਜ 'ਤੇ ਹੀ ਪੜ੍ਹਨ ਲੱਗ ਗਈ।
ਅੱਛਾ।
ਫਿਰ ਉਹਨੂੰ ਟੋਕਿਆ chamkila ਨੇ, ਉਹ ਕਹਿੰਦਾ ਵੀ ਇਹ ਕੰਮ ਠੀਕ ਨਹੀਂ ਗਾ, ਆਪਾਂ ਲੋਕਾਂ ਤੋਂ ਪੈਸੇ ਲਏ ਆ, ਆਪਾਂ ਕੰਮ ਕਰਕੇ ਦਿਖਾਵਾਂਗੇ।
ਠੀਕ ਹੈ। ਹੂੰ। ਠੀਕ ਹੈ।
chamkila ਬਹੁਤ ਕੁਝ ਕਰਕੇ ਗਿਆ ਦੁਨੀਆ 'ਚ।
ਮਤਲਬ ਪੈਸੇ ਦਾ ਮੁੱਲ ਮੋੜਦਾ ਸੀ ਜਿੰਨਾ ਲੋਕ।
ਪੈਸੇ ਦਾ ਮੁੱਲ ਮੋੜਦਾ ਸੀਗਾ। ਜਿਵੇਂ ਅਠਾਰਾਂ ਸੌ ਹੈ ਨਾ, ਉਹਨੇ ਅਠਾਰਾਂ ਸੌ ਅਠਾਰਾਂ ਸੌ ਦੋ ਹਜ਼ਾਰ ਰੁਪਈਆ, ਪੱਚੀ ਸੌ ਰੁਪਈਆ।
ਹੂੰ।
ਹੁਣ ਸਾਡੇ ਅਸੀਂ ਨਾ ਸਾਢੇ ਚਾਰ ਸੌ ਜਾਂ ਭੁਗਤ ਜਾਂਦੇ ਸੀਗੇ। ਜੋ ਪੱਚੀ ਰੁਪਏ ਮੇਰੀ ਪੇਮੈਂਟ ਸੀ, ਤੀਹ ਦੀ ਤੀਹ ਰੁਪਈਏ ਵਧਾਈ ਉਹਨੇ, ਪੈਂਤੀ ਵਧਾਤੀ।
ਅੱਛਾ ਜੀ। ਮਤਲਬ ਜਿਵੇਂ ਜਿੰਨੇ ਆਮ ਹੋਰ ਕਲਾਕਾਰ ਸੀਗੇ, ਉਹਨਾਂ ਸਾਰਿਆਂ ਨੂੰ ਪੇਮੈਂਟ ਉਸ ਟਾਈਮ 'ਚ chamkila ਸਾਰਿਆਂ ਨੂੰ ਵੱਧ ਦਿੰਦਾ ਹੁੰਦਾ ਸੀਗਾ ਤੁਹਾਨੂੰ ਜਿਵੇਂ?
ਆਈਆਂ ਇਹ ਆ ਵੀ ਚ- ਚਮਕੀਲੇ ਦੀ ਪੇਮੈਂਟ ਉਦੋਂ ਜਿਵੇਂ ਚਾਰ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ ਸਰੀਰ ਸਾਹਿਬ ਵੀ ਲੈਂਦੇ ਰਹੇ ਨੇ, ਆਪਣਾ ਸੰਦੀਲਾ ਵੀ ਲੈਂਦੇ ਰਹੇ ਨੇ, ਮਾਨਕ ਵੀ ਲੈਂਦਾ ਗਿਆ ਸਾਢੇ ਚਾਰ ਸੌ, ਅਤੇ ਆਪਣਾ ਸਿੰਦਾ ਵੀ ਲੈਂਦੇ ਗਏ ਨੇ।
ਹੂੰ।
ਉਹ ਪੇਮੈਂਟਾਂ ਪੇਮੈਂਟਾਂ ਤਾਂ ਹੁਣ ਵਧੀਆ।
ਇੱਕ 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 ਮੈਂ ਹੋਰ ਗੱਲ ਸੁਣੀ ਹੈ ਵੀ ਜਿਹੜਾ ਮਤਲਬ ਕਿ ਇੱਕ ਵੀ ਜਿਵੇਂ ਪੰਜ ਤੋਂ ਛੋਟਾ ਨੋਟ ਹੁੰਦਾ ਸੀ ਜਿੰਨਾ, ਜਦੋਂ ਕਲੈਕਸ਼ਨ ਹੁੰਦੀ ਸੀਗੀ, ਪੰਜ ਤੋਂ ਛੋਟੇ ਨੋਟ ਉਹ ਸਾਰੇ ਟੀਮ ਦੇ ਹੁੰਦੇ ਸੀਗੇ, ਜਿਹੜਾ ਦਸ ਤੋਂ ਵੱਡਾ ਨੋਟ।
ਉਹ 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 ਨਾ ਜਿਹੜੇ ਛੋਟੇ ਨੋਟ ਆ, ਜਿਹਨੇ ਪਿੰਡਾਂ ਦੇ ਲੋਕ ਨਾ, ਜਿਵੇਂ ਕਾਪੀਆਂ ਨਹੀਂ ਹੁੰਦੀਆਂ, ਇੱਕ ਕਾਪੀ ਨੇ ਉੱਤੇ ਬਹਿਣਾ, ਇੱਕ ਨੇ ਉੱਤੇ ਬਹਿਣਾ, ਇੱਕ ਨੇ ਉੱਤੇ ਬਹਿਣਾ, ਚਾਰ ਜਣੇ ਬਾਈ ਬਹਿ ਜਾਂਦੇ ਸੀਗੇ।
ਹਾਂਜੀ ਹਾਂ। ਹੂੰ।
ਉਹਨਾਂ ਨਾਲ ਲਿਖ ਲੈਂਦੇ ਸੀਗੇ ਬਾਈ ਇੱਕ ਇੱਕ ਜਿਵੇਂ ਦਸਾਂ ਨੋਟ ਆ, ਪੰਜਾਂ ਨੋਟ ਆ, ਉਹ ਇੱਕ ਇੱਕ ਜੇ ਦੋ ਦੋ ਨੋਟ ਉਹ ਸਾਡੇ ਸਾਨੂੰ ਦੇ ਦਿੰਦਾ ਸੀਗਾ ਵੀ ਤਾਂ ਤੁਸੀਂ ਨਾ ਵਰਤ ਲਓ, ਉਹ ਘਰੇ ਹੀ ਪਾ ਦਿੰਦਾ ਸੀਗਾ।
ਠੀਕ ਹੈ ਜੀ। ਹਾਂਜੀ। ਘੜੇ 'ਚ, ਠੀਕ ਹੈ।
ਉਸ ਤੋਂ ਬਾਅਦ ਜਦੋਂ ਪ੍ਰੋਗਰਾਮ ਖਤਮ ਹੁੰਦਾ ਸੀਗਾ, ਉਹ ਦਫ਼ਤਰਾਂ ਕਰ ਲੈਂਦੇ ਸੀਗੇ ਵੀ ਜਿਹਦੇ ਜਿਹਦੇ ਹੈਗੇ ਬਾਈ ਆ ਕੇ ਲੈ ਜਾਓ। ਜਿਵੇਂ ਕਿਸੇ ਨੇ ਵੀਹ ਆ ਗਏ, ਪੱਚੀ ਆ ਗਏ, ਤੀਹ ਆ ਗਏ, ਉਹ ਸਾਨੂੰ ਦੇ ਦਿੰਦਾ ਸੀਗਾ।
ਉਹ ਤੁਸੀਂ ਸਾਜੀਆਂ ਨੇ ਆਪਸ 'ਚ ਵਰਤ ਲੈਣੇ, ਜਿਹੜੇ ਵੱਡੇ ਨੋਟ ਹੁੰਦੇ ਸੀ ਉਹ ਚਮਕੇ।
ਸਾਜੀ ਆਪੇ ਵਰਤ ਲੈਣਾ। ਉਹ ਉਹ chamkila ਉਹ ਦੇਖਿਆ ਉਹਨੇ ਪੰਜਾਹ ਰੁਪਏ ਉਹਨੇ ਬੋਲੇ ਆ ਨੈੱਟ ਦੇ ਉੱਤੇ ਵੀ ਪੰਜਾਹ ਰੁਪਏ ਇਨਾਮ ਦੇ ਗਿਆ ਵਾ।
ਹੂੰ।
ਹੈਂ, ਕਈਆਂ ਨੇ ਸੌ ਕੋਈ ਕੋਈ ਦਿੰਦਾ ਸੀਗਾ।
ਹੂੰ।
ਹੈਂ, ਉਸ ਸਮੇਂ ਇਹ ਕਾਰਨ ਬਣਾ ਵੀ chamkila ਬਹੁਤ ਕੁਝ ਗਾ ਕੇ ਗਿਆ ਦੁਨੀਆ ਦੇ ਵਿੱਚ।
ਹਾਂ, ਉਸ ਟਾਈਮ ਤਾਂ ਸੌ ਬਹੁਤ ਵੱਡਾ ਹੁੰਦਾ ਸੀਗਾ। ਹੂੰ।
ਚਮਕੀਲੇ ਨੂੰ ਐਂ ਨਾ ਸਮਝੋ, ਜਿੱਥੇ ਜਿੱਥੇ ਪੰਜਾਬੀ ਕੈਨੇਡਾ ਇੰਗਲੈਂਡ ਬੈਠਾ, ਉਹ ਚਮਕੀਲੇ ਦਾ ਨਾਂ ਰਹੂਗਾ ਹੀ ਰਹੂਗਾ।
ਹਾਂਜੀ ਹਾਂ।
ਹੁਣ ਨੈੱਟ ਕੱਢ ਕੇ ਵੇਖ ਲੈ, chamkila ਹੀ chamkila.
ਹਾਂਜੀ ਹਾਂ। ਹੁਣ ਤਾਂ ਕੁਛ ਫਿਲਮ ਕਰਕੇ ਹੋਰ ਦੁਬਾਰਾ ਫੇਰ ਛੱਤੀ ਸਾਲ ਬਾਅਦ ਨਾ ਤਾਂ ਦੇਖੋ ਕਦੇ ਮਿਟਿਆ ਨਹੀਂ, ਪਰ ਛੱਤੀ ਸਾਲ ਬਾਅਦ ਦੁਬਾਰੇ ਫੇਰ ਉਹੀ ਮਾਹੌਲ, ਤੁਹਾਨੂੰ ਵੀ ਸਾਰੇ ਜਿੰਨੇ ਤੁਸੀਂ ਮਤਲਬ ਕਿ ਉਹਨਾਂ ਦੇ ਸਾਥੀ ਹੋ, ਉਨੇ ਹੀ ਦੁਬਾਰੇ ਲੋਕਾਂ ਦਾ ਪਿਆਰ ਉਨੇ ਹੀ ਦੁਬਾਰੇ ਫੇਰ ਮਿਲਣ ਲੱਗ ਗਿਆ। ਸੋ
ਅੰਦਰ ਪਹਿਲਾਂ ਗੱਲ ਕਿ ਇੱਥੇ ਆ ਇੱਥੇ ਆਉਂਦੇ ਆ ਸਮਾਧ 'ਤੇ, ਲੋਕੀ ਆਉਂਦੇ ਆ ਮੱਥਾ ਟੇਕਣ ਵਾਸਤੇ। ਸਾਡਾ ਵੀ ਦਿਲ ਕੀਤਾ ਜੀ ਆ ਕੇ ਅਸੀਂ ਜਾ ਕੇ ਜਾਂ ਮੱਥਾ ਟੇਕ ਕੇ ਆਈਏ ਯਾਰ, ਵੀ ਸਾਡਾ ਸਾਥੀ ਸੀਗਾ।
ਹੂੰ ਤੁਹਾਡਾ ਸਾਥੀ ਸੀ ਤੁਸੀਂ ਨਾਲ।
ਹੈਂ, ਉਹ ਅਸੀਂ ਆਏ ਨੇ।
ਉਸ ਟਾਈਮ ਤੁਹਾਡੀ ਉਮਰ ਕਿੰਨੀ ਸੀ ਜਦੋਂ ਤੁਸੀਂ chamkila ਜੀ ਦੇ ਨਾਲ ਸੀ?
ਉਹ ਉਦੋਂ ਮੈਂ ਅਠਾਰਾਂ ਸਾਲ ਦਾ ਸੀਗਾ। ਉਹ ਉਵੇਂ ਉਹ ਸਭ ਤੋਂ ਛੋਟਾ ਮੈਂ ਸੀਗਾ।
ਅਠਾਰਾਂ ਕੁ ਸਾਲ। ਤੁਸੀਂ ਸਭ ਤੋਂ ਨਿਆਣੇ ਹੋਵੋਗੇ ਜਾਂ ਸਭ ਤੋਂ ਛੋਟੇ ਤੁਸੀਂ ਸੀਗੇ?
ਹਾਂ, ਬਾਕੀ chamkila ਵੱਡਾ ਸੀਗਾ,
ਸਭ ਤੋਂ ਵੱਡੇ chamkila ਸੀ ਸਰ।
chamkila ਸੀਗਾ ਅਤੇ ਆ ਤੇ ਮੈਂ ਛੋਟਾ ਸੀਗਾ, ਮੈਂ ਅਠਾਰਾਂ ਸਾਲ ਦਾ ਸੀਗਾ।
ਹੂੰ ਫਿਰ ਤੁਹਾਨੂੰ ਤਾਂ ਸਾਰੇ ਜਾਣੇ ਜਿਵੇਂ ਮਣਕੂ ਜੀ ਹੋ ਗਏ ਜਾਂ ਹੋਰ ਸਾਰੇ ਛੋਟੇ ਵਾਂਗੂ ਬੱਚਿਆਂ ਵਾਂਗੂ ਪਿਆਰ ਕਰਦੇ ਹੋਣੇ ਉਹ।
ਪਿਆਰ ਕਰਦੇ ਸੀਗੇ, ਕਹਿੰਦਾ ਵੀ ਉਹ ਮਤਲਬ ਬੱਚੇ ਕਰਕੇ ਪਿਆਰ ਕਰਦੇ ਸੀਗੇ ਸਾਨੂੰ, ਮੇਰੇ ਨਾਲ ਤਾਂ ਬਹੁਤ ਪਿਆਰ ਕਰਦਾ ਸੀਗਾ।
ਠੀਕ ਹੈ ਜੀ। ਹੂੰ ਇੱਕ ਮਿੰਟ।
ਚਮਕੀਲੇ ਵਰਗਾ ਨਾ ਕਲਾਕਾਰ ਪੈਦਾ ਹੋਣਾ ਨਾ ਹੀ ਹੋਊਗਾ। ਉਹ ਪਤਾ ਨਹੀਂ ਕੀ ਕਰਕੇ ਗਿਆ ਦੁਨੀਆ 'ਚ, ਕੀ ਨਹੀਂ ਕਰ ਗਿਆ, ਸਾਨੂੰ ਵੀ ਨਹੀਂ ਪਤਾ ਲੱਗਾ ਕੀ ਕਰਕੇ ਗਿਆ ਦੁਨੀਆ ਦੇ ਵਿੱਚ।
ਹੂੰ ਹੂੰ ਹਾਂਜੀ।
ਆਪਾਂ ਜੀ ਸਮਾਧ 'ਤੇ ਬੈਠੇ ਹਾਂ, ਉਹਦੀਆਂ ਤਰਜ਼ਾਂ ਤੋੜਦੇ ਆ, ਲੱਤ ਕਿਤੇ ਆ, ਬਾਂਹ ਕਿਤੇ ਆ।
ਹੂੰ ਜਿਹਨੇ ਬਣਾਈਆਂ ਨੇ।
ਉਹਨੂੰ ਪੁੱਛ ਕੇ ਵੇਖੋ ਜਿਹਨੇ ਤਰਜ਼ਾਂ ਬਣਾਈਆਂ ਨੇ। ਹੈਂ, ਉਹ ਉਹ ਸਾਈ ਦਾ ਲੱਗਾ ਰਹਿੰਦਾ ਸੀਗਾ
ਤੇ ਉੱਚਾ ਵੀ ਬਹੁਤ ਗਾਉਣਾ ਉਸ ਟਾਈਮ
ਗਾਉਣਾ, ਉਹਨੂੰ ਜੋ ਸੁੱਚੇ ਦੀ ਕਲੀ ਗਾਉਂਦਾ ਸੀਗਾ,
ਜੀ।
ਜੋ ਸੁੱਚੇ ਦੀ ਕਲੀ ਗਾਉਂਦਾ ਸੀਗਾ ਅਤੇ ਲੋਕਾਂ ਦੇ ਨਾ ਜਿਹੜੇ ਜੱਟ ਲੋਕ ਹੁੰਦੇ ਸੀਗੇ, ਉਹ ਕਹਿੰਦੇ ਵਾਕਈ ਆ ਕਲਾਕਾਰ ਗਾ ਕੇ ਗਿਆ, ਇਹ ਗਾ ਕੇ ਗਿਆ।
ਤੁਹਾਡਾ ਜ਼ੋਰ ਕਿੰਨਾ ਕੁ ਲੱਗਦਾ ਸੀ ਉਦੋਂ ਸਾਜ਼ ਵੇਲੇ?
ਬਹੁਤ ਜੋ ਉਦੋਂ ਮੈਕ ਨਹੀਂ ਹੁੰਦੇ ਸੀਗੇ, ਉਹ ਮੈਕ ਹੁੰਦੇ ਸੀਗੇ ਦੋ, ਇੱਕ ਬਾਜੇ ਵਾਲੇ ਕੋਲ, ਇੱਕ ਚਮਕੀਲੇ ਕੋਲ, ਬਾਕੀ ਥੱਲੇ ਮੈਕ ਨਹੀਂ ਹੈਗੇ।
ਉਦੋਂ ਮਾਈਕ ਨਹੀਂ ਹੁੰਦੇ ਸੀਗੇ। ਹੂੰ ਹੂੰ ਅੱਛਾ, ਓਕੇ।
ਅਤੇ ਰੱਬ ਦਾ ਭਲਾ ਕਰੇ, ਇੱਕ ਹਰਨ ਉੱਧਰ ਬੰਨ੍ਹਣਾ, ਇੱਕ ਹਰਨ ਉੱਧਰ ਬੰਨ੍ਹਣਾ ਅਤੇ ਦੋ ਮੈਕ ਅਤੇ ਬੈਟਰੀ ਫੁੱਲ ਚਾਰਜ।
ਹੂੰ ਹੂੰ
ਐਗਰੀਮੈਂਟ 'ਤੇ ਲਿਖਿਆ ਹੁੰਦਾ ਸੀਗਾ ਪਿੱਛੇ ਦੋ ਘੰਟੇ, ਦੋ ਘੰਟੇ ਅਤੇ ਬੈਟਰੀ ਫੁੱਲ ਚਾਰਜ, ਉਹ 'ਤੇ ਲਿਖਿਆ ਹੁੰਦਾ ਸੀ ਐਗਰੀਮੈਂਟ ਦੇ ਵਿੱਚ।
ਹੂੰ ਠੀਕ ਹੈ, ਠੀਕ ਹੈ ਜੀ।
ਅਤੇ ਪੇਮੈਂਟ ਪਹਿਲਾਂ ਲੈਣੀ ਆ ਸਟੇਜ ਚੜ੍ਹਨ ਤੋਂ ਪਹਿਲਾਂ, ਜੋ ਮੀਂਹ ਆਏ ਭਾਵੇਂ ਹਨੇਰੀ ਆਵੇ, ਉਹ 'ਤੇ ਲਿਖਿਆ, ਸਭ ਕੁਝ ਲਿਖਿਆ, ਉਹ 'ਤੇ ਸ਼ਰਤਾਂ ਮੌਜੂਦ ਸੀਗੀਆਂ।
ਹੂੰ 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 ਹਾਂ, ਠੀਕ ਹੈ ਜੀ।
ਉਹ ਜਿਹੜੇ ਐਗਰੀਮੈਂਟ ਜਿਹੜੇ ਹੁੰਦੇ ਸੀਗੇ, ਜਾਂ ਜਾਂ ਕਰਕੇ ਜਾਂ ਬੁੱਕ ਕਰਦਾ ਸੀਗਾ, ਉਹ ਕਹਿੰਦਾ ਕਿੰਨੇ ਪ੍ਰੋਗਰਾਮ ਬੁੱਕ ਕੀਤੇ, ਕਹਿੰਦਾ ਇੰਨੇ ਪ੍ਰੋਗਰਾਮ ਬੁੱਕ ਕੀਤੇ, ਕਹਿੰਦਾ ਫਿਰ ਫੜਾ ਵੀ ਐਗਰੀਮੈਂਟ।
ਹੂੰ ਹੂੰ ਹੂੰ
ਐਗਰੀਮੈਂਟ ਪੰਜ ਸੌ ਲਿਖਿਆ ਹੁੰਦਾ ਸੀਗਾ। ਉਸ ਤੋਂ ਬਾਅਦ ਪੇਮੈਂਟ ਉਹਨੇ ਉੱਥੇ ਹੀ ਆ ਕੇ ਲੈਣੀ ਆ, ਜਿਵੇਂ ਇਹਨੇ ਕਹਿ ਕੇ ਹਟਿਆ ਵਾ ਵੀ ਪੇਮੈਂਟ ਪਹਿਲਾਂ ਲੈਣੀ ਪੇਮੈਂਟ ਉਹਨੇ।
ਹੂੰ
ਕੋਈ ਵੀ ਕਲਾਕਾਰ ਸੀ ਨਾ, ਪੇਮੈਂਟ ਪਹਿਲਾਂ ਲੈਂਦਾ ਸੀਗਾ।
ਹਾਂਜੀ ਹਾਂ।
ਉਹ ਉਦੋਂ ਲੋਕੀ ਨਾ ਸ਼ਰਾਬੀ ਸ਼ਰੂਬੀ ਹੋ ਜਾਂਦੇ ਸੀ ਪਿੰਡਾਂ ਦੇ ਲੋਕ ਸੀਗੇ, ਅਗਲੇ ਕਹਿੰਦੇ ਕਿੱਥੇ ਲੱਭਾਂਗੇ ਯਾਰ ਹੁਣ ਬੰਦਾ।
ਹਾਂਜੀ ਹਾਂ ਹਾਂ। ਹੂੰ
ਹੈਂ, ਕਈ ਲੋਕ ਕਲਾਕਾਰ ਨੂੰ ਪਿਆਰ ਵੀ ਕਰਦੇ ਸੀਗੇ।
ਪਿਆਰ ਵੀ।
ਹੈਂ, ਉਹ ਅੱਜ ਕੱਲ੍ਹ ਦੇਖ ਲਓ ਤੁਸੀਂ, ਕੱਢ ਕੇ ਦੇਖ ਲਓ, ਟੀ ਵੀ ਦੇਖ ਲਓ ਤੁਸੀਂ, ਕੀ ਕਰੋਗੇ?
ਹੂੰ
ਜੇ ਜਿਹੜੀ ਕਹਾਣੀ ਆ ਉਹ ਖਤਮ ਹੋ ਚੁੱਕੀ ਆ।
ਹੂੰ ਸੋ ਇਹ ਸੀ ਸਾਡੇ ਨਾਲ ਉਹਨਾਂ ਦੇ ਅ, ਸਾਜੀ ਮੱਖੀ ਜੀ।
ਅਤੇ
ਅ, ਸੋ ਤੁਹਾਨੂੰ ਇਹ ਗੱਲਾਂ ਕਿਵੇਂ ਲੱਗੀਆਂ ਜ਼ਰੂਰ ਸਾਨੂੰ ਦੱਸਿਓ ਕਮੈਂਟ ਕਰਕੇ, ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।
ਫੋਨ ਮੇਰਾ ਹੈਗਾ ਜੀ ਅਠਾਨਵੇਂ ਅਠੱਤਰ ਬਹੱਤਰ ਚਾਲੀ ਤਰੇਹਠ, ਇਹ ਮੇਰਾ ਫੋਨ ਨੰਬਰ ਹੈ ਜੀ, ਜਦੋਂ ਮਰਜ਼ੀ ਮੈਨੂੰ ਫੋਨ ਕਰ ਸਕਦੇ ਜੀ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ ਜੀ, ਓਕੇ।